ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਚੱਲੇ ਹਾਂ ਆਪਾਂ ਡੇਰਾ ਬਾਬਾ ਪੰਜਾਬ ਸਿੰਘ ਤਾਜੋਕੇ ਦਸਵੀਂ ਦੇ ਦਿਹਾੜੇ ਤੇ। ਆਓ ਤੁਹਾਨੂੰ ਕਰਾਈਏ ਦਰਸ਼ਨ। ਇੱਥੇ ਆਪਾਂ ਪਾਰਕਿੰਗ ਕਰਾਂਗੇ ਗੱਡੀ। ਦੇਖੋ ਮੇਲੇ ਦੇ ਧੂਮ ਧਾਮ ਰੌਣਕਾਂ, ਕਿੰਨਾ ਇਕੱਠ ਆ। ਦਾਣਾ ਮੰਡੀ ਤਾਜੋਕੇ ਦੇ ਵਿੱਚ ਗੱਡੀ ਪਾਰਕ ਕਰ ਰਹੇ ਆ। ਸੇਵਾਦਾਰ ਪਰਚੀ ਕੱਟਣਗੇ। ਚਲੋ, ਪਰਚੀ ਕੱਟੀ ਗਈ। ਹੁਣ ਗੱਡੀ ਕਰਦੇ ਹਾਂ ਪਾਰਕ। ਚਲੋ, ਹੁਣ ਅਸੀਂ ਤੁਰ ਪਏ ਬਾਬਾ ਪੰਜਾਬ ਸਿੰਘ ਦੇ ਸਥਾਨ ਤੇ। ਇੱਥੇ ਬਾਬਾ ਪੰਜਾਬ ਸਿੰਘ ਆਏ ਦਸਵੀਂ ਦਾ ਦਿਹਾੜਾ ਦੁਸਹਿਰਾ ਧੂਮ ਧਾਮ ਨਾਲ ਮਨਾਇਆ ਜਾਂਦਾ ਹੈ। ਮਹੀਨੇ ਬਾਅਦ ਦਸਵੀਂ ਦਾ ਵੀ ਲੱਗਦੀ ਹੈ। ਦੁਸਹਿਰੇ ਵਾਲੇ ਦਿਨ ਸਭ ਦਾ ਸਾਲ ਬਾਅਦ ਪੂਰਾ ਦੁਸਹਿਰਾ ਭਰਦਾ ਹੈ। ਦੇਖੋ ਕਿੰਨੀ ਵਧੀਆ ਡੈਕੋਰੇਸ਼ਨ ਕਰੀ ਹੋਈ ਹੈ ਗੁਰਦੁਆਰਾ ਸਾਹਿਬ ਦੀ। ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਜੀ ਸੇਵਾ ਨਿਭਾ ਰਹੇ ਨੇ ਹੁਣ, ਮੁੱਖ ਗੱਦੀ ਨਸ਼ੀਨ। ਚਲੋ, ਤੁਹਾਨੂੰ ਕਰਾਈਏ ਦਰਸ਼ਨ। ਕਰਦੇ ਹਾਂ ਬਾਬਾ ਜੀ ਨੂੰ ਨਮਸਕਾਰ ਇੱਥੇ। ਉਦੋਂ ਬਾਅਦ ਕਰਾਵਾਂਗੇ ਆਪਾਂ ਜੋੜੇ ਜਮ੍ਹਾਂ ਜੋੜਾ ਘਰ ਦੇ ਵਿੱਚ। ਸਾਹਮਣੇ ਗੁਰਦੁਆਰਾ ਸਾਹਿਬ, ਦੂਸਰੀ ਸਾਈਡ ਬਾਬਾ ਪੰਜਾਬ ਸਿੰਘ ਦੀ ਸਮਾਧ ਬਣੀ ਹੋਈ ਹੈ। ਇੱਧਰ ਲੰਗਰ ਹਾਲ। ਦੇਖੋ ਕਿੰਨੀ ਸੰਗਤ ਦਾ ਠਾਠਾਂ ਮਾਰਦਾ ਇਕੱਠ।
ਪਹਿਲਾਂ ਅਸੀਂ ਟੇਕਿਆ ਮੱਥਾ ਸਮਾਧ 'ਤੇ, ਉੱਥੇ ਕਰ ਨਮਸਕਾਰ, ਲਾਈਨ 'ਚ ਲੱਗ ਗਏ ਅਸੀਂ। ਤੇ ਨਮਸਕਾਰ ਤੋਂ ਬਾਅਦ ਇੱਥੇ ਬਾਬਾ ਜੀ ਨੂੰ ਪਾਤਾ ਘਿਓ। ਤੇ ਨਮਸਕਾਰ ਕਰਨ ਤੋਂ ਬਾਅਦ ਨਿਸ਼ਾਨ ਸਾਹਿਬ ਤੇ ਉੱਪਰ ਕਰਿਆ ਨਮਸਕਾਰ। ਉਹ ਤੋਂ ਬਾਅਦ ਚਲੇ ਅਸੀਂ ਦਰਬਾਰ ਸਾਹਿਬ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਦਰਬਾਰ ਸਾਹਿਬ ਦਾ ਮੱਥਾ ਟੇਕਣ ਤੋਂ ਬਾਅਦ ਅਸੀਂ 2 ਮਿੰਟ ਲਈ ਬਾਅਦ ਦਰਬਾਰ ਸਾਹਿਬ 'ਚ ਬੈਠ ਗਏ। ਨਮਸਕਾਰ ਕਰਨ ਤੋਂ ਬਾਅਦ ਦਰਬਾਰ ਸਾਹਿਬ ਫਿਰ ਅਸੀਂ ਬਾਬਾ ਜੀ ਤੋਂ ਲੈਤਾ ਪ੍ਰਸਾਦ। ਪ੍ਰਸਾਦ ਲੈਣ ਤੋਂ ਬਾਅਦ ਫਿਰ ਅਸੀਂ ਛਕਿਆ ਲੰਗਰ।